ਮੇਰਾ ਕੀ ਦੋਸ਼ ਆ? ਮੈਂ ਵੋਟਾਂ ਦੁਬਾਰਾ ਮੰਗਣੀਆਂ ਨਹੀਂ, ਨਾ ਇੱਧਰ ਇੱਥੋਂ ਨਾ ਉੱਥੋਂ।
ਤੇ ਇਹ ਵੀਡੀਓ ਜਿਹੜੀ ਹੈ ਨਾ, ਖਾਸ ਕਰਕੇ ਕਲਿੱਪ ਕੱਢ ਕੇ ਰੱਖ ਲਿਓ ਆਪਣੇ ਫੋਨਾਂ 'ਚ। ਝੰਡਾ ਚੱਕ ਵੋਟਰ ਆ, ਉਹਨਾਂ ਤੇ ਵੀਡੀਓ ਇਹ ਸੇਵ ਕਰਨੀ ਨਹੀਂ। ਤੇ ਜਿਹੜੇ ਮੇਰੇ ਵੀਰ ਜਾਗਦੀ ਜ਼ਮੀਰ ਵਾਲੇ ਆ, ਤੇ ਉਹ ਮੇਰੇ ਭਰਾ ਇਹ ਵੀਡੀਓ ਜ਼ਰੂਰ ਸੇਵ ਕਰਕੇ ਰੱਖਣ। ਪੇਚਾ ਪੈ ਗਿਆ ਗੁਰੂ ਤੇ ਚੇਲੇ ਦਾ, ਪੰਜਾਬ ਲਈ ਕੀਤਾ ਨਾ ਕੰਮ ਭਾਜੀ ਨੇ ਧੇਲੇ ਦਾ। ਹਾਂਜੀ ਫਰੀਦਕੋਟ ਵਾਲਿਓ, ਇੱਕ ਵੀਡੀਓ ਹੋਰ ਗੌਰ ਨਾਲ ਤੁਹਾਡੇ ਵਾਸਤੇ ਹੈ ਖਾਸ। ਆਹ ਵੀਡੀਓ ਇੱਕ ਵਾਰੀ ਵੇਖ ਲਓ।
ਮੇਰਾ ਕੀ ਦੋਸ਼ ਆ? ਮੈਂ ਵੋਟਾਂ ਦੁਬਾਰਾ ਮੰਗਣੀਆਂ ਨਹੀਂ, ਨਾ ਇੱਧਰ ਇੱਥੋਂ ਨਾ ਉੱਥੋਂ। ਇੱਕ ਵਾਰੀ ਐਮਪੀ ਬਣਨਾ ਸੀ, ਗੱਲ ਵਿਆਹੁਣੀ ਸੀ, ਬਸ ਗੋਲ ਕਰਨਾ ਸੀ, ਬਸ ਕਰਤਾ, ਖਿੱਚਦਾ ਕੰਮ। ਮੈਂ ਮਤਲਬ ਦੱਸਣਾ ਸੀ।
ਤੇ ਆਪਣੇ ਫੋਨ ਦੇ ਵਿੱਚ ਇਹਨੂੰ ਸੇਵ ਕਰਕੇ ਰੱਖ ਲਿਓ। ਜਦੋਂ ਵੀ ਜਦੋਂ ਵੀ ਤੁਹਾਡੇ ਕੋਲ ਹੰਸ ਭਾਜੀ ਆਉਣਗੇ ਨਾ ਵੋਟਾਂ ਮੰਗਣ ਫਰੀਦਕੋਟ ਦੇ ਵਿੱਚ ਨੰਗੇ ਪੈਰੀਂ, ਤੇ ਇੱਕ ਵਾਰੀ ਆਹ ਵੀਡੀਓ ਜ਼ਰੂਰ ਉਹਨਾਂ ਨੂੰ ਵਿਖਾ ਦਿਓ, ਫੇਰ ਅਗਲੀ ਗੱਲਬਾਤ ਕਰਿਓ ਉਹਨਾਂ ਦੇ ਨਾਲ। ਸਾਫ਼-ਸਾਫ਼ ਕਿਹਾ ਉਹਨਾਂ ਨੇ ਇਹਦੇ ਵਿੱਚ ਕਿ ਮੈਂ ਇੱਕ ਵਾਰੀ ਐਮਪੀ ਬਣਨਾ ਸੀ, ਮੈਂ ਕਿਹੜੀਆਂ ਹੁਣ ਵੋਟਾਂ ਮੰਗਣੀਆਂ, ਨਾ ਪੰਜਾਬ ਤੋਂ ਮੰਗਣੀਆਂ ਤੇ ਨਾ ਕਹਿੰਦਾ ਦਿੱਲੀ ਤੋਂ ਮੰਗਣੀਆਂ। ਸਾਫ਼-ਸਾਫ਼ ਵੀਡੀਓ ਵਿੱਚ ਨਜ਼ਰ ਆ ਰਿਹਾ। ਹੱਦ ਹੁੰਦੀ ਹੈ ਯਾਰ, ਜ਼ਿੰਮੇਵਾਰੀ ਇਹਨਾਂ ਨੇ ਕੀ ਸਮਝਣੀ, ਇਹਨਾਂ ਦੇ ਲੋਕਾਂ ਨੂੰ ਬਣਾਇਆ ਹੋਇਆ ਸ਼ਦਾਈ। ਲੋਕਾਂ ਦੇ ਸਾਡੇ ਵਰਗਿਆਂ ਦੇ ਦਿਮਾਗ ਕੀਤੇ ਇਹਨਾਂ ਨੇ ਵਾਸ਼। ਸਾਨੂੰ ਨਜ਼ਰ ਹੀ ਕੁਛ ਨਹੀਂ ਆਉਂਦਾ, ਪਿਛਲਾ ਭੁੱਲ ਜਾਂਦੇ ਆ, ਅਗਲੇ ਝੂਠ ਤੇ ਹੀ ਫੇਰ ਯਕੀਨ ਕਰ ਲੈਂਦੇ ਆ। ਤੇ ਇਹ ਵੀਡੀਓ ਜਿਹੜੀ ਹੈ ਨਾ, ਖਾਸ ਕਰਕੇ ਕਲਿੱਪ ਕੱਢ ਕੇ ਰੱਖ ਲਿਓ ਆਪਣੇ ਫੋਨਾਂ ਦੇ ਵਿੱਚ। ਝੰਡਾ ਚੱਕ ਵੋਟਰ ਆ, ਉਹਨਾਂ ਤੇ ਵੀਡੀਓ ਇਹ ਸੇਵ ਕਰਨੀ ਨਹੀਂ। ਤੇ ਜਿਹੜੇ ਮੇਰੇ ਵੀਰ ਜਾਗਦੀ ਜ਼ਮੀਰ ਵਾਲੇ ਆ, ਤੇ ਉਹ ਮੇਰੇ ਭਰਾ ਇਹ ਵੀਡੀਓ ਜ਼ਰੂਰ ਸੇਵ ਕਰਕੇ ਰੱਖਣ, ਤਾਂ ਕਿ ਵੋਟਾਂ ਮੰਗਣ ਆਇਆਂ ਨੂੰ ਸੀਸਾ ਵਿਖਾਇਆ ਜਾ ਸਕੇ।
ਅੱਗੇ ਗੱਲਬਾਤ ਤੋਰਦੇ ਆਂ। ਪੇਚਾ ਪੈ ਗਿਆ ਗੁਰੂ ਤੇ ਚੇਲੇ ਦਾ। ਤੇ ਗੁਰੂ ਕੌਣ ਆ? ਹੰਸਰਾਜ ਹੰਸ ਭਾਜੀ ਤੇ ਚੇਲਾ ਕਰਮਜੀਤ ਅਨਮੋਲ। ਪੱਤਰਕਾਰ ਵੱਲੋਂ ਹੰਸਰਾਜ ਭਾਜੀ ਨੂੰ ਕਰਮਜੀਤ ਅਨਮੋਲ ਬਾਰੇ ਸਵਾਲ ਪੁੱਛਿਆ ਗਿਆ। ਅੱਗੋਂ ਕੀ ਜਵਾਬ ਦਿੱਤਾ ਹੰਸਰਾਜ ਭਾਜੀ ਨੇ, ਉਹ ਤੁਸੀਂ ਇਸ ਵੀਡੀਓ 'ਚ ਵੇਖ ਲਓ। ਤੇ ਉਸ ਵਿੱਚ ਅਸੀਂ ਕੁਝ ਚੰਦ ਲਾਈਨਾਂ ਲਿਖੀਆਂ, ਉਹ ਚੰਦ ਲਾਈਨਾਂ ਤੁਹਾਨੂੰ ਇਸ ਵੀਡੀਓ ਤੋਂ ਬਾਅਦ ਅਸੀਂ ਸੁਣਾਉਂਦੇ ਹਾਂ।
ਹਾਂ, ਫਰੀਦਕੋਟ ਸ਼ਹਿਰ ਵਿੱਚ ਜਾਊਂਗਾ ਜਦੋਂ ਜਦੋਂ ਬਾਬਾ ਫਰੀਦ ਦੀ ਨਗਰੀ ਜਾਊਂਗਾ। ਨੰਗੇ ਪੈਰ ਹੀ ਰਿਹਾ ਕੱਲ ਮੈਂ, ਜਦੋਂ ਜਾਇਆ ਕਰਾਂਗਾ ਨੰਗੇ ਪੈਰ ਹੀ ਜਾਇਆ ਕਰਾਂਗਾ। ਤੇ ਲੋਕੀ ਜੁੱਤੀ ਪਾ ਕੇ ਰੱਖਣ, ਜੋੜੇ ਪਾ ਕੇ ਰੱਖਣ, ਜੇ ਕਿ ਮੈਂ ਗਲਤੀ ਕਰਦਾ ਫੇਰ ਵੀ ਨਾ ਲਾਉਣ।
ਕਰਮਜੀਤ ਅਨਮੋਲ ਨੂੰ ਕਿਵੇਂ ਦੇਖਦੇ ਹੋ ਜੀ? ਤੁਹਾਡੇ ਵੀ ਮਿੱਤਰ ਰਹੇ ਨੇ, ਔਰ ਦੂਜੇ ਪਾਸੇ ਅਗਰ ਕਾਂਗਰਸ ਤੋਂ ਗੱਲ ਕੀਤੀ ਜਾਵੇ ਤਾਂ ਮੁਹੰਮਦ ਸਦੀਕ ਜੀ, ਗੁਰੂ ਵੀ ਮੰਨਦੇ ਹੋ ਤੁਸੀਂ?
तुम्हें प्यार करना नहीं आता, मुझे प्यार के सिवा कुछ नहीं आता। दोनों ही काम ज़रूरी है, एक तुम्हें नहीं आता, एक मुझे नहीं आता। मेरा तो मज़हब, मेरा मोहब्बत है। ਉਹ ਮੇਰੇ ਛੋਟੇ ਵੀਰ ਨੇ, ਉਹਨਾਂ ਨੂੰ ਵੀ ਗੁੱਡ ਲੱਕ।
ਵੀਡੀਓ ਤੁਸੀਂ ਦੇਖ ਲਈ ਆ, ਹੁਣ ਉਹ ਕੀ ਚੰਦ ਲਾਈਨਾਂ ਲਿਖੀਆਂ ਨੇ ਉਹ ਗੌਰ ਨਾਲ ਸੁਣਿਓ। ਪੇਚਾ ਪੈ ਗਿਆ ਗੁਰੂ ਤੇ ਚੇਲੇ ਦਾ, ਪੰਜਾਬ ਲਈ ਕੀਤਾ ਨਾ ਕੰਮ ਭਾਜੀ ਨੇ ਧੇਲੇ ਦਾ। ਗੱਪਾਂ ਮਾਰ ਕੇ ਵੋਟਾਂ ਲੈ ਜਾਂਦੇ ਆ, ਗੱਪਾਂ ਮਾਰ ਕੇ ਵੋਟਾਂ ਲੈ ਜਾਂਦੇ ਆ, ਜੋ ਆਉਂਦਾ ਮੂੰਹੋਂ ਕਹਿ ਜਾਂਦੇ ਆ। ਗੱਫੇ ਭਰ ਭਰ ਵੰਡਦੇ ਨੇ ਨੌਕਰੀਆਂ ਤੇ ਫੈਕਟਰੀਆਂ, ਮਤਲਬ ਕੱਢ ਕੇ ਰਾਹੇ ਪੈ ਜਾਂਦੇ ਆ। ਗੱਫੇ ਭਰ ਭਰ ਵੰਡਦੇ ਨੇ ਨੌਕਰੀਆਂ ਤੇ ਫੈਕਟਰੀਆਂ, ਮਤਲਬ ਕੱਢ ਕੇ ਰਾਹੇ ਪੈ ਜਾਂਦੇ ਆ। ਹੁਣ ਹੀ ਕਿਉਂ ਫਰੀਦਕੋਟ ਦੀ ਯਾਦ ਆ ਗਈ, ਹੁਣ ਹੀ ਕਿਉਂ ਫਰੀਦਕੋਟ ਦੀ ਯਾਦ ਆ ਗਈ? ਫਰੀਦਕੋਟ ਤਾਂ ਪਹਿਲਾਂ ਵੀ ਪੰਜਾਬ ਵਿੱਚ ਸੀ। ਹੰਸਰਾਜ ਭਾਜੀ, ਹੰਸਰਾਜ ਭਾਜੀ ਐਮਪੀ ਬਣ ਕੇ ਹੁਣ ਕੀ ਕਰੋਗੇ? ਹੰਸਰਾਜ ਭਾਜੀ ਐਮਪੀ ਬਣ ਕੇ ਹੁਣ ਕੀ ਕਰੋਗੇ? ਤੁਹਾਡਾ ਉੱਚਾ ਅਹੁਦਾ ਤਾਂ ਪਹਿਲਾਂ ਵੀ ਬੀਜੇਪੀ ਦੇ ਰਾਜ ਵਿੱਚ ਸੀ। ਨੌਜਵਾਨੀ, ਕਿਸਾਨੀ ਤੇ ਬੇਰੋਜ਼ਗਾਰੀ ਦੀ ਗੱਲ ਹੁਣ ਹੀ ਕਿਉਂ? ਨੌਜਵਾਨੀ, ਕਿਸਾਨੀ, ਬੇਰੋਜ਼ਗਾਰੀ ਦੀ ਗੱਲ ਹੁਣ ਹੀ ਕਿਉਂ? ਇਹ ਸਭ ਦੀ ਲੋੜ ਤਾਂ ਪਹਿਲਾਂ ਵੀ ਪੰਜਾਬ ਵਿੱਚ ਸੀ। ਇਹ ਸਭ ਦੀ ਲੋੜ ਤਾਂ ਪਹਿਲਾਂ ਵੀ ਪੰਜਾਬ ਵਿੱਚ ਸੀ। ਉੱਚਾ ਅਹੁਦਾ ਤੁਹਾਡਾ ਪਹਿਲਾਂ ਵੀ ਬੀਜੇਪੀ ਦੇ ਰਾਜ ਵਿੱਚ ਸੀ, ਰਾਜ ਵਿੱਚ ਸੀ। ਇਹ ਚੰਦ ਲਾਈਨਾਂ ਤੁਹਾਨੂੰ ਕਿਵੇਂ ਲੱਗੀਆਂ, ਇਹ ਕਮੈਂਟ ਵਿੱਚ ਜ਼ਰੂਰ ਦੱਸਿਓ। ਬਾਕੀ ਗੱਲਾਂ ਇਹਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵਿੱਚ ਵੀਡੀਓ 'ਚ ਇਹਨਾਂ ਨੇ ਕਹੀਆਂ ਵੀ ਮੈਂ ਤਾਂ ਇੱਕ ਪਰਖਿਆ ਹੋਇਆ ਆ, ਮੈਨੂੰ ਤੇ ਇਹਨਾਂ ਲੋਕਾਂ ਨੇ ਪਰਖਿਆ ਹੋਇਆ ਆ। ਤੇ ਪਰਖ ਹੋਣ ਦੇ ਬਾਵਜੂਦ ਵੀ ਤੁਸੀਂ ਕੀਤਾ ਕੀ ਆ, ਇਹ ਵੀ ਤੇ ਦੱਸੋ ਨਾ। ਇਹ ਕਿੱਡੀ ਕੁ ਸਾਡੀ ਅਕਲਮੰਦੀ ਆ ਕਿ ਬਾਰ-ਬਾਰ ਪਰਖੀ ਜਾਣਾ, ਪਰਖੀ ਜਾਣਾ ਤੇ ਪਰਖ ਕੇ ਹੱਥ ਕੁਛ ਵੀ ਨਹੀਂ ਆਉਣਾ।
ਤੇ ਬਾਰ-ਬਾਰ ਪਰਖਣਾ ਵੀ ਕੋਈ ਏਡੀ ਅਕਲਮੰਦੀ ਨਹੀਂ। ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਐਂਡ ਦੇ ਵਿੱਚ ਮੈਂ ਹੰਸਰਾਜ ਹੰਸ ਭਾਜੀ ਨੂੰ ਇਹੀ ਰਿਕੁਐਸਟ ਕਰਾਂਗਾ ਵੀ ਜੋ ਵੀ ਵੀਡੀਓ ਤੁਹਾਡੀਆਂ ਵਾਇਰਲ ਹੋ ਰਹੀਆਂ ਆ, ਇਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੀ ਨੌਬਤ ਨਾ ਆਵੇ। ਤੇ ਕੋਈ ਵੀ ਸਵਾਲ ਦਾ ਜਵਾਬ ਦੇਣਾ ਹੁੰਦਾ ਆ, ਤੁਸੀਂ ਬਹੁਤ ਸਾਡੇ ਨਾਲੋਂ ਸੀਨੀਅਰ ਹੋ, ਅਸੀਂ ਤਾਂ ਤੁਹਾਡੇ ਬੱਚੇ ਆ। ਪੱਤਰਕਾਰ ਜੋ ਵੀ ਸਵਾਲ ਕਰਦਾ ਆ, ਉਹਨੂੰ ਸੀਰੀਅਸ ਲੈ ਕੇ ਉਹਦਾ ਜਵਾਬ ਦਿਆ ਕਰੋ। ਹਰ ਇੱਕ ਗੱਲ ਤੇ ਟਾਂਚ ਮਾਰਨੀ ਕੋਈ ਜ਼ਰੂਰੀ ਨਹੀਂ ਹੁੰਦੀ। ਇਹ ਗੱਲ ਪੰਜਾਬ ਦੀ ਆ, ਪੰਜਾਬ ਦੀ ਜਵਾਨੀ ਦੀ ਆ, ਪੰਜਾਬ ਦੀ ਕਿਸਾਨੀ ਦੀ ਆ, ਪੰਜਾਬ ਦੀ ਖੁਸ਼ਹਾਲੀ ਦੀ ਆ। ਜੇ ਜਿੱਤ ਜਾਂਦੇ ਹੋ, ਮੰਨ ਲੈਂਦੇ ਆ ਤੁਸੀਂ ਐਮਪੀ ਬਣ ਜਾਂਦੇ ਹੋ, ਤੇ ਕੀ ਤੁਹਾਡੇ ਤੋਂ ਆਸ ਕੀਤੀ ਜਾ ਸਕਦੀ ਆ ਕਿ ਤੁਸੀਂ ਪਹਿਲਾਂ ਤਾਂ ਸ਼ਾਇਦ ਕੀਤਾ ਜਾਂ ਨਹੀਂ ਕੀਤਾ, ਇਹ ਤਾਂ ਪੰਜਾਬ ਦੱਸੇਗਾ, ਪੰਜਾਬ ਦੇ ਲੋਕ ਦੱਸਣਗੇ ਤੁਸੀਂ ਪੰਜਾਬ ਲਈ ਕੀ ਕੰਮ ਕੀਤਾ। ਤੇ ਅੱਗੇ ਤੁਸੀਂ ਉਮੀਦ ਹੈ ਤੁਹਾਡੇ ਤੋਂ ਕਿ ਤੁਸੀਂ ਸੀਰੀਅਸ ਹੋ ਕੇ ਪੰਜਾਬ ਦੇ ਮੁੱਦੇ ਹੱਲ ਕਰੋਗੇ। ਫਰੀਦਕੋਟ ਦੇ ਲੋਕਾਂ ਨਾਲ ਜੋ ਤੁਸੀਂ ਵਾਅਦਾ ਕਰ ਰਹੇ ਹੋ, ਉਹ ਵਾਅਦਿਆਂ ਤੇ ਖਰੇ ਉਤਰੋਗੇ। ਤੁਸੀਂ ਨੰਗੇ ਪੈਰੀਂ ਫਰੀਦਕੋਟ ਵਿੱਚ ਘੁੰਮਣ ਦਾ ਪ੍ਰਣ ਲਿਆ, ਉਹ ਪ੍ਰਣ ਤੁਹਾਡਾ ਪਰਸਨਲ ਹੋ ਸਕਦਾ ਹੈ, ਫਰੀਦ ਉਹ ਤੁਹਾਡਾ ਬਾਬਾ ਫਰੀਦ ਜੀ ਪ੍ਰਤੀ ਆਸਥਾ ਹੋ ਸਕਦੀ ਆ। ਪਰ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਵੀ ਨੰਗੇ ਪੈਰ ਵੇਖ ਕੇ ਘੁੰਮਦੇ ਕੋਈ ਵੀ ਡਿਸੀਜਨ ਨਾ ਲਿਓ। ਚਾਹੇ ਕੋਈ ਨੰਗੇ ਪੈਰੀਂ ਘੁੰਮਦਾ ਹੈ, ਚਾਹੇ ਕੋਈ ਲੰਮੇ ਪੈ ਕੇ ਮੱਥਾ ਟੇਕਦਾ ਆ, ਉਹ ਉਹਦਾ ਆਪਣਾ ਪਰਸਨਲ ਮੈਟਰ ਆ। ਉਹਦੇ ਨਾਲ ਫਰੀਦਕੋਟ ਦੇ ਲੋਕਾਂ ਦੇ ਨਾਲ ਕੋਈ ਵੀ ਲਿੰਕ ਨਹੀਂ ਹੈਗਾ। ਇੱਥੇ ਅਸੀਂ ਇਹ ਵੀਡੀਓ ਨੂੰ ਖਤਮ ਕਰਦੇ ਹਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ, ਰੱਬ ਰਾਖਾ।